ਐਂ ਤਾਂ ਵੈਸੇ ਮੈਨੂੰ ਫਾਇਦਾ ਵੀ ਹੋ ਗਿਆ।
ਕਾਹਦਾ?
ਹੁਣ ਦੇਖੋ ਸੂਟ ਸਾਟ ਆਪੇ ਸੌਣਾ ਨਹੀਂ ਆ ਤੂੰ। ਨਹੀਂ ਸਮਾਈ ਵੀ ਅੱਜ ਦੇ ਟਾਈਮ 'ਚ 300-400 ਆ, ਮੁੱਲ ਕਿ ਜ਼ਿਆਦੇ ਆ ਗਈ।
ਫਾਇਦੇ ਵਾਸਤੇ। 300-400 ਸਿੰਪਲ ਸੂਟ ਦੀ ਹੈ।
ਹੈਂ?
ਸਿੰਪਲ ਸੂਟ ਦੀ ਹੈ 300।
ਅੱਛਾ।
ਫਾਇਦੇ ਵਾਸਤੇ ਲੈ ਕੇ ਆਇਓ।
ਤੂੰ ਵੀ ਆਹੀ ਕੰਮ ਚਲਾ ਲੈਣਾ।
ਹਾਂ, ਮੈਂ ਤਾਂ ਤੁਹਾਡੇ ਸਿਰ ਤੇ ਖਾਣੀ ਹੈ।
ਹੈਂ?
ਕੰਮ ਕੁਮ ਦੇ।
ਫਿਰ ਮੈਂ ਕਿਹੜਾ ਤੈਨੂੰ ਐਂ ਰੋਟੀ ਨੀ ਦਿੰਦਾ।
ਹਾਂ, ਫਿਰ ਕੰਮ ਦਾ ਕੀ ਮਤਲਬ ਹੈ?
ਵੈਸੇ ਕਿਹਾ ਤੂੰ ਆਪਦੀ ਸਿਉਣਾ ਕਰੋ ਹੀ ਬਹੁਤਾ, ਪਰ ਉਹਦਾ ਸੂਟ ਲੈਣ ਭੱਜ ਜਾਂਦੀ ਆ।
ਹਾਂ।
ਕੀ ਹਾਂ?
ਮੈਨੂੰ ਕੱਪੜੇ ਦੀ ਦੁਕਾਨ ਖੋਲ ਦੋ।
ਆਹੋ, ਤੇ ਤਾਂ ਆਹੀ ਕੰਮ ਘਰ ਦੇ ਕੰਮ ਦਾ ਕਰ ਲਈ ਤੂੰ, ਬਸ ਆਹੀ ਕੰਮ ਤੇ ਰਹਿ ਜਾਏਂਗੀ ਤਾਂ।
ਨਾ ਤੁਹਾਨੂੰ। ਘਰ ਦੇ ਕੰਮ ਕਰਦੀ ਨਹੀਂ ਮੈਂ।
ਹੂੰ।
ਕਰਦੀ ਨਹੀਂ ਘਰ ਦੇ ਕੰਮ।
ਫੇਰ ਤਾਂ ਨਹੀਂ ਕਰਨੇ।
ਕਿਉਂ ਨਹੀਂ ਕਰਨਗੇ? ਘਰ ਦਾ ਤਾਂ ਕਰਿਆ ਹੀ ਕਰੂੰਗੀ।
ਮੈਂ ਦੁਕਾਨ 'ਚ ਬੈਠੀ ਰਿਹਾ ਕਰੀ ਆਪਦੀ 'ਚ।
ਹਾਂ, ਦੁਕਾਨ ਤਾਂ ਮੈਂ ਆਪਦੇ ਟਾਈਮ ਸਿਰ ਤੇ ਖੋਲਿਆ ਕਰੂੰਗੀ, ਜਿੰਨੇ ਵਜੇ ਖੋਲਣੀ ਹੋਊਗੀ।
ਹੂੰ।
ਟਾਈਮ ਹੁੰਦਾ ਦੁਕਾਨ ਖੋਲਣ ਦਾ ਵੀ। ਕੰਮ ਨਿਬੇੜ ਕੇ ਇੱਥੇ 8 ਵਜੇ ਨੂੰ, 8:30 ਵਜੇ ਨੂੰ ਦੁਕਾਨ ਖੋਲ ਲਿਆ ਕਰੂੰਗੀ ਬਸ।
ਆਹੋ, ਆਈਡੀਆ ਤਾਂ ਤੇਰੇ ਕੋਲ ਸਿੱਖੇ ਕੋਈ।
ਲੈ, ਕਮਾਈ ਦਾ ਆਈਡੀਆ ਦੱਸਿਆ ਤੁਹਾਨੂੰ ਮੈਂ।
ਮੈਨੂੰ ਤਾਂ ਲੋੜ ਨਹੀਂ ਜੀ ਕਮਾਈ ਦੀ, ਤੂੰ ਆਪਦੀ ਸਿਉਂ ਲਿਆ ਕਰ।
ਆਪਦੇ ਤਾਂ ਸਿਉਂ ਹੀ ਲੈਂਦੀ ਆ ਮੈਂ।
ਬਸ ਫਿਰ ਮੰਮੀ ਦੇ ਹੋ ਗਏ ਆਪਦੇ, ਉਹ ਜੱਸੀ ਦੇ ਹੋ ਗਏ। ਤੁਹਾਡਾ ਇੱਕ ਅੱਧਾ ਸੂਟ ਤਾਂ ਹੁੰਦੀ ਆ ਡੇਲੀ ਸਿਉਣ ਵਾਲਾ।
ਹਾਂ।
ਹੂੰ।
ਡੇਲੀ ਨਾ ਇੱਕ ਅੱਧਾ ਹੁੰਦਾ ਵੀ ਮਰੀ।
ਹੋਰ ਹੁਣ
ਨਾ।
ਨਾ ਕਿਉਂ ਨਾ ਦਾ ਕੀ ਮਤਲਬ ਹੋਇਆ?
ਡੇਲੀ ਨਹੀਂ ਇੱਕ ਅੱਧਾ ਹੁੰਦਾ।
ਮੈਂ ਤਾਂ ਜਿੰਨੇ ਜਿੱਦਾਂ ਦੇਖੀ ਨਾ ਤੈਨੂੰ ਤੇਰੀ ਮਸ਼ੀਨ ਰੱਖੀ ਬੈਠੀ ਹੁੰਦੀ ਆ ਕੋਈ ਨਾ ਕੋਈ।
ਮੇਰੇ ਨਹੀਂ ਹੁੰਦੇ ਗੇ ਉਹ ਸਾਰੇ।
ਆਹੋ, ਹੋਰ ਕੀ ਲੋਕਾਂ 'ਚ ਆਉਣੀ ਹੁਣ ਤੂੰ।
ਹੋਰ।
ਆਹੋ।
ਹੁਣ ਬਿਜ਼ਨਸ ਚੱਲੂਗਾ।
ਹੋਰ ਹੋਰ ਬਿਜ਼ਨਸ ਚਲਾਏਂਗੀ ਤੂੰ।
ਹੋਰ ਕੱਪੜੇ ਸਿਉਣ ਵਾਲਾ।
ਹੈਂ?
ਕੱਪੜੇ ਸਿਉਣ ਵਾਲਾ।
ਹੂੰ।
ਠੀਕ ਹੈ।
ਤੂੰ ਆਪਦੇ ਕੱਟ ਕੇ ਸਿਉਂ ਲਾ, ਠੀਕ ਹੈ ਨਾ?
ਖਰਾਬ ਕਰਵਾਓਗੇ ਤੁਸੀਂ, ਬੁਲਾਈ ਜਾਂਦੇ ਵਿੱਚ।
ਕਿਉਂ ਖਰਾਬ ਕਰਾਉਣ ਨੂੰ ਮੈਂ ਤਾਂ ਪਾੜ ਦਾਂ ਕੱਪੜੇ ਤੇਰੇ। ਹੂੰ।
ਬੁਲਾਉਣੇ ਆ, ਗਲਤ ਕੱਟਿਆ ਜਾਊਗਾ।
ਕੱਟੇ ਫਿਰ ਮੈਂ ਕਿਹੜਾ ਕਿਹਾ ਵੀ ਗਲਤ ਕੱਟ।
ਫਿਰ ਤੁਸੀਂ ਹੋਰ ਲਿਆ ਦਿਓ ਇੱਕ।
ਹੂੰ।
ਫਿਰ ਹੋਰ ਲਿਆ ਦਿਓ।
ਨਾ ਨਾ, ਇੰਨੀ ਉਹ ਨਹੀਂ। ਹੋਰ ਗੱਪ ਮਾਰ ਕੇ ਲੈ ਜਾਨੀ, ਇੰਨੇ ਵਾਲਾ ਸੂਟ ਲਿਆਉਂਗੀ, ਇੰਨੇ ਵਾਲਾ ਸੂਟ ਲਿਆਉਂਗੀ, ਉੱਥੇ ਆ ਕੇ ਮੈਂ ਕਿਹਾ ਹੱਥ ਲਾ ਦਿੰਦੀ ਹੈਗੀ, ਦਵਾਉਣਾ ਪੈਂਦਾ ਫਿਰ ਉਹਨੂੰ।
ਚੰਗਾ।
ਨਾ ਫਿਰ ਮੈਂ ਕਹਿਣ ਜੋਗਾ।
ਬਹੂ ਵੀ ਤਾਂ ਤੁਹਾਡੀ ਹੈ।
ਆਹੋ।
ਮਹਿੰਗਾ ਤਾਂ ਸਸਤਾ ਦਾ।
ਆ ਘੱਟ ਤੇਰੀ ਸੱਸ ਵੀ ਨਹੀਂ ਹੈਗੀ।
ਕੀ ਕਰਿਆ ਮੇਰੀ ਸੱਸ ਨੇ?
ਕਰਨਾ ਕੀ, ਸੂਟ ਵਾਪਸ ਕਰਕੇ ਆਏ ਜਦੋਂ ਦੇਖ ਅੱਜ ਸੂਟ ਹੀ ਵਾਪਸ ਕਰਕੇ ਤੇ ਹੋਰ ਲੈ ਕੇ ਆਏ ਹੈਗੇ।
ਫਿਰ ਜਦ ਸੋਹਣਾ ਹੀ ਨਹੀਂ ਸੀਗਾ, ਬੁੜਿਆਂ ਵਰਗਾ ਰੰਗ ਤੀ ਸੂਟ ਦਾ।
300 ਰੁਪਏ ਦੀ ਆ ਚੇਪੀ ਧਰਾਈ ਮੇਰੇ।
ਸੋਹਣਾ ਹੀ ਨਹੀਂ ਸੀਗਾ ਜਦੋਂ ਬੁੜਿਆਂ ਵਰਗਾ ਰੰਗ ਸੀ
ਹੂੰ।
ਆ ਉਹਨੂੰ ਜ਼ਿਆਦਾ ਤਰਸ ਆਉਂਦਾ ਨਾ ਵੀ ਦੱਸ ਨੂੰਹ ਤੇ ਆਉਂਦੀ ਤੇ।
ਤੇ ਹੋਰ ਤੁਹਾਡੇ ਤੇ ਆਊਗਾ।
ਫਿਰ ਉਹਨਾਂ ਸੂਟ ਵੀ ਲੈ ਸਕਦੀ ਸੀ ਨਾ, ਮੈਂ ਤਾਂ ਕਹਿਣ ਜੋਗਾ ਕੁਛ।
ਉਮਰ ਦੇ ਹਿਸਾਬ ਨਾਲ ਹੁੰਦਾ ਸੂਟ ਵੀ।
ਆਹੋ, 350 ਰੁਪਏ ਵੱਧ ਲੱਗ ਗਿਆ ਤੜਕੇ ਤੜਕੇ ਅੱਜ ਮੇਰਾ 350 ਰੁਪਈਆ।
ਹਾਂ, ਹੁਣ ਤਾਂ ਟਾਈਮ ਹੈ ਸੂਟ। ਨਾ ਵਿਆਹ ਕਰਵਾਉਂਦੇ ਫਿਰ।
ਆਹੋ, ਬਸ ਆਹ ਗੱਲ ਕਹਿਦਾ ਕਿ ਨਾ ਵਿਆਹ ਕਰਾਉਂਦੇ ਫਿਰ।
ਸਹੀ ਆ ਫਿਰ ਹਨਾ ਮੰਮੀ?
ਹੂੰ।
ਨਾ ਵਿਆਹ ਕਰਾਉਂਦੇ।
ਰਾਹ ਸਿਰਦੇ ਹੁੰਦੇ ਆ।
ਕਿੰਨੇ ਦਾ ਸੂਟ ਲਿਆਂਦਾ ਇਹ ਦੱਸੋ ਪਹਿਲਾਂ ਮੈਨੂੰ।
ਫਿਰ ਮੇਰੀ ਗੱਲ ਸੁਣ, ਜਿਹੜਾ ਤੂੰ ਕੱਲ ਸੂਟ ਲੈਤਾ ਸੀਗਾ, ਠੀਕ ਆ,
ਹਾਂ।
ਮੈਂ ਤਾਂ ਪਸੰਦ ਨਹੀਂ ਕੀਤਾ, ਤੂੰ ਆਪ ਪਸੰਦ ਕੀਤਾ ਸੀਗਾ।
ਉਹ ਮੈਂ ਮਜਬੂਰੀ 'ਚ ਲੈ ਲਿਆ ਸੀਗਾ।
ਕਿ ਮਜਬੂਰੀ ਦਾ ਕੰਮ ਹੋਇਆ, ਮਜਬੂਰੀ ਚ ਕਿਹੜਾ ਤੈਨੂੰ ਧੱਕਾ ਜ਼ੋਰ ਪਾਇਆ ਸੀ ਕੋਈ?
ਨਹੀਂ ਬੋਲਿਆ ਗਿਆ ਮੈਨੂੰ ਕਿਸੇ ਦੇ ਘਰੇ, ਬੋਲਿਆ ਹੀ ਨਹੀਂ ਗਿਆ ਮੇਰੇ ਤੋਂ ਉਹਨਾਂ ਦੇ ਘਰੇ।
ਹੈਂ? ਬੋਲ ਪਾਂਦੀ ਫਿਰ ਤੈਨੂੰ ਕਿਹੜਾ ਰੋਕਿਆ ਸੀਗਾ?
ਮੈਨੂੰ ਸੰਗ ਆਉਂਦੀ ਸੀਗੀ ਉਹਨਾਂ ਤੋਂ।
ਉਹ ਤੈਨੂੰ ਤਾਂ ਰੋਜ਼ ਸੰਗ ਆਉਂਦੀ, ਜ਼ਿਆਦਾ ਸੰਗ ਆਉਂਦੀ ਹੈ ਨਾ।
ਤਾਂ ਹੋਰ ਆਊਗੀ ਸੰਗ।
ਫਿਰ ਸੰਗ ਕੱਪੜਿਆਂ ਤੋਂ ਪਾਉਣੇ ਸੀ, ਸੰਗ ਤਾਂ ਚੱਲ ਤੈਨੂੰ ਆਉਂਦੀ ਸੀਗੀ। ਤੂੰ ਕਹਿ ਤਾਂ ਸਕਦੀ ਸੀ ਮੈਂ ਆਹ ਕੱਪੜੇ ਨਹੀਂ ਲੈਣੇ, ਆਹ ਸੂਟ ਨਹੀਂ ਚੰਗਾ ਲੱਗਦਾ ਮੈਨੂੰ।
ਬਸ ਮੈਂ ਹੀ ਲੈ ਲਿਆ ਮਜਬੂਰੀ 'ਚ। ਮੰਮੀ ਬੀਜੀ ਸੀਗੀ, ਮੇਰੇ ਨਾਲ ਜਾ ਨਹੀਂ ਸੀਗੀ। ਮੈਂ ਇੱਕ ਵਾਰੀ ਮੋਹਰ ਲਵਾ ਕੇ ਆਈ ਹਾਂ ਸੂਟ ਤੇ ਵੀ, ਹਾਂ ਮੈਂ ਲੈ ਆਂਦਾ।
ਆਹੋ।
ਮੋਹਰ ਲਵਾਤੀ ਸੀ।
ਫਿਰ ਤੂੰ ਉਹਦੀ ਕਹਿ ਦਿੰਦੀ ਮੈਂ ਤਾਂ ਲਿਆਉਣਾ ਨਹੀਂ ਸੂਟ ਵੀ, ਮੈਨੂੰ ਤਾਂ ਪਸੰਦ ਨਹੀਂ ਹੈਗਾ ਸੂਟ ਆਹ।
ਕਿਉਂ ਫਿਰ ਲਿਆਉਣਾ ਤਾਂ ਸੀਗਾ ਹੀ।
ਲਿਆਉਣਾ ਸੀਗਾ, ਫਿਰ ਉਹ ਕਿਉਂ ਚੱਕ ਕੇ ਲਈ ਗੱਲ?
ਕੁਛ ਨਹੀਂ ਹੁੰਦਾ ਗਾ, ਹੁਣ ਸੋਹਣਾ ਆ ਗਿਆ।
ਆਹੋ, ਆਉਣਾ ਆ ਗਿਆ। ਮੈਂ ਤਾਂ ਇੱਕ ਗੱਲ ਦੀ ਗੱਲ ਸਮਝ ਨਹੀਂ ਆਉਂਦੀ ਹੈਗੀ, ਤੂੰ ਕਹਿੰਦਾ ਸੂਟ ਲੈਣੇ ਤੂੰ ਵੀ ਦੇਖੀ ਇਹ ਸੂਟ ਮੈਂ ਤਾਂ ਨਹੀਂ ਪਾਉਣਾ, ਸੂਟ ਤੂੰ ਪਾਉਣਾ, ਮੈਂ ਕੀ ਦੱਸੂਗਾ? ਅੱਜ ਆਏ ਮੇਰੇ ਕੋਲ ਮੰਮੀ ਕਹੀਂ ਦੇਖੀ ਆ ਸੋਹਣਾ, ਕਹਿੰਦੀ ਸੂਟ ਤੁਸੀਂ ਪਾਉਣਾ, ਮੈਂ ਤਾਂ ਨਹੀਂ ਪਾਉਣਾ।
ਮੰਮੀ ਕਹਿੰਦੀ ਹੋਣੀ ਤੇਰੀ ਤੁਸੀਂ ਬੁੜੀਆਂ ਨੂੰ ਵੇਹਣੇ ਰਹਿੰਦੇ ਹੋ ਬਾਹਰ।
ਆਹੋ, ਹੋਰ।
ਕਿਆ ਇਹਨੂੰ ਸੂਟ ਪਾਉਣਾ।
ਫਿਰ ਤੇਰੇ ਵਰਗਾ ਫਿਰ ਕਹਿੰਦਾ ਆਹ ਨੀ ਆਹ ਲੈਣਾ ਤੀ, ਪੁੱਛੇ
ਹਾਂ,
ਮੈਂ ਤਾਂ ਕਹਿੰਦੀ ਸੂਟਾਂ ਦੇ ਮਾਮਲੇ ਤੇ ਅੱਜ ਤੱਕ ਬੋਲੀ ਨਹੀਂ ਗਈ।
ਦਾ ਤਾਂ ਫਰਜ਼ ਬਣਦਾ।
ਰਹਿਣ ਦੋ, ਰਹਿਣ ਦੋ।
ਰਹਿਣ ਦੋ, ਰਹਿਣ ਦੋ ਕੀ?
ਪੁੱਛਿਆ ਤਾਂ ਜਾਂਦੀ ਹੈ ਭਾਈ।
ਪੁੱਛਿਆ ਤਾਂ ਜਾਂਦਾ ਹੀ ਹੈ, ਸਹੀ ਹੈ।
ਦੱਸ ਕਿੱਦੇ ਪਿਆ, ਦੱਸ ਕਿੱਦੇ ਕਿਹਾ ਤੈਨੂੰ?
ਪੁੱਛਿਆ ਤਾਂ ਜਾਂਦਾ ਹੀ ਆ ਹੁਣ ਕੋਲੇ ਖੜੇ ਬੰਦੇ ਤੋਂ।
ਆਹੋ, ਕੱਲ ਦੀ ਗੱਲ ਦੱਸੀ ਦੱਸੀ ਵੀ ਅਗਲਾ ਕੀ ਕਹੂਗਾ ਵੀ।
ਵਿੱਚ ਬੰਦੇ ਬਥੇਰਾ ਬਥੇਰਾ ਬੰਦੇ ਦੱਸਦੇ ਨੇ ਵੀ ਆਹ ਜਿਹਾ ਰੰਗ ਪਾ, ਆਹ ਨਾ ਪਾ।
ਉਹ ਬੰਦੇ ਹੋਰ ਹੋਣੇ ਫਿਰ, ਅਸੀਂ ਨਹੀਂ ਦੱਸਦੇ।
ਪੁੱਛਦੀ ਵੀ ਨਹੀਂ ਫਿਰ ਅੱਜ ਤੋਂ ਬਾਅਦ, ਹੁਣ ਮੈਂ ਤੁਹਾਨੂੰ ਪੁੱਛਦੀ ਨਹੀਂ, ਨਾ ਜਮਾ ਨਹੀਂ ਪੁੱਛ।
ਨਾ ਪੁੱਛੀ। ਨਾ ਮੈਂ ਪੁੱਛਾਂ, ਨਾ ਮੈਂ ਇਹ ਪੁੱਛਿਆ ਅੱਜ ਤੱਕ ਵੀ ਮੈਂ ਆਹ ਸੂਟ ਲੈ ਲਾ, ਕੱਪੜੇ ਲੈ ਲਾ ਮੈਂ।
ਅੱਜ ਤੱਕ ਜੇ ਵਿਆਹ ਹੋਇਆ ਹੁੰਦਾ ਪਹਿਲਾਂ ਫੇਰ ਹੀ ਪੁੱਛਦਾ, ਜਦੋਂ ਵਿਆਹ।
ਹਾਂ,
ਜੇ ਵਿਆਹ ਹੋਇਆ, ਜੇ ਨਾ ਹੋਇਆ, ਹੁਣ ਕਿਹੜਾ ਪੁੱਛੂਗਾ ਮੈਨੂੰ?
ਫਿਰ ਕਿਹਨੂੰ ਪੁੱਛਦੇ ਹੋ ਕੱਪੜੇ? ਨਾ ਪੁੱਛੋ ਨਾ ਮੈਂ ਤੁਹਾਨੂੰ ਪੁੱਛਾਂ, ਠੀਕ ਹੈ? ਕੋਈ ਮਤਲਬ ਨਹੀਂ ਇੱਕ ਦੂਜੇ ਦੇ ਸੂਟਾਂ ਦਾ ਹੀ ਆਪਾਂ ਨੂੰ।
ਆਹੋ।
ਠੀਕ ਹੈ, ਜਿਵੇਂ ਤੁਸੀਂ ਚੱਲੋ ਉਵੇਂ ਹੀ ਸਹੀ ਹੈ।
ਨੌ ਮੈਂ ਸਹੀ ਦਾ ਕੀ ਮਤਲਬ?
ਪਤਾ ਨਹੀਂ ਮੈਨੂੰ।
ਆਹੋ, ਪਤਾ ਨਹੀਂ ਮੈਨੂੰ। ਨਾਲੇ ਹੋਰ ਸੂਟ ਸਿਉਣਾ ਚੁੱਪ ਕਰਕੇ ਹੁਣ ਅੱਜ ਸਿਉਣੇਗੀ?
ਸੂਟ ਖਰਾਬ ਕਰਵਾਉਂਗੇ ਪੱਕਾ।
ਆਹੋ।